ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਸ ਵੀਡੀਓ ਦੇ ਵਿੱਚ ਗੱਲ ਕਰਾਂਗੇ ਜੀ ਆਉਂਦੇ ਦਿਨਾਂ ਦੇ ਵਿੱਚ ਮੌਸਮ ਪੰਜਾਬ ਦਾ ਕਿਵੇਂ ਦਾ ਰਹਿ ਸਕਦਾ, ਔਰ ਜਿਹੜੀ ਸਾਡੀ ਮੁੱਖ ਗੱਲਬਾਤ ਹੋਏਗੀ ਉਹ ਇਹ ਹੋਏਗੀ ਕਿ ਮੀਂਹ ਵਾਲਾ ਸਿਸਟਮ ਕਦੋਂ ਪ੍ਰਭਾਵਿਤ ਕਰ ਸਕਦਾ, ਸੁੱਕੀ ਠੰਡ ਤੋਂ ਕਦੋਂ ਰਾਹਤ ਮਿਲ ਸਕਦੀ ਹੈ ਪੰਜਾਬ ਵਾਸੀਆਂ ਨੂੰ। ਐਸੇ ਲਈ ਦੀਆਂ ਜੋ ਲਾਈਵ ਤੇ ਤਾਜ਼ਾ ਸੈਟੇਲਾਈਟ ਤਸਵੀਰਾਂ ਤੁਹਾਡੇ ਨਾਲ ਸਾਂਝਾ ਕਰ ਰਹੇ ਹਾਂ। ਨੌਂ ਦਸੰਬਰ ਦੀ ਸਵੇਰ ਹੈ। ਪੰਜਾਬ ਦਾ ਮੌਸਮ ਲਗਭਗ ਬਹੁਤੇ ਖੇਤਰਾਂ ਦੇ ਵਿੱਚ ਇਸ ਵੇਲੇ ਸਾਫ਼ ਹੀ ਬਣਿਆ ਹੋਇਆ। ਨੇੜੇ ਤੇੜੇ ਕੋਈ ਸਿਸਟਮ ਤਗੜਾ ਦਿਖ ਵੀ ਨਹੀਂ ਰਿਹਾ ਜਿਹੜਾ ਮੀਂਹ ਵਾਲਾ ਖੇਤਰ ਨਾਲ ਪ੍ਰਭਾਵਿਤ ਕਰੇ। ਸੋ ਬਾਕੀ ਜਿਹੜੇ ਵੈਸਟਰਨ ਜੈਟ ਦੇ ਪ੍ਰਭਾਵ ਸਦਕਾ ਉੱਪਰਲੇ ਪੱਧਰ 'ਤੇ ਜਿਹੜੀ ਬੱਦਲਵਾਈ ਹੈ ਉਹ ਚੱਲਦੀ ਰਹਿਣ ਦੇ ਆਸਾਰ ਹੋਣਗੇ ਆਉਂਦੇ ਦਿਨਾਂ ਦੇ ਵਿੱਚ। ਸੋ ਜੇਕਰ ਆਪਾਂ ਸਿੱਧੀ ਗੱਲ ਮੁਕਾਈਏ ਕਿ ਆਉਂਦੇ ਜਿਹੜੇ ਸੱਤ ਅੱਠ ਦਿਨ ਨੇ, ਅੱਜ ਨੌਂ ਦਸੰਬਰ ਹੋ ਚੁੱਕੀ ਹੈ, ਜੇਕਰ ਆਪਾਂ ਸਿੱਧੇ ਤੌਰ 'ਤੇ ਕਹੀਏ ਸਤਾਰਾਂ ਅਠਾਰਾਂ ਦਸੰਬਰ ਤੱਕ ਇੱਕ ਅੱਧਾ ਖੁਸ਼ਕ ਸਿਸਟਮ ਆ ਸਕਦਾ, ਜਿਹੜਾ ਕਿ ਬਾਰਾਂ, ਤੇਰਾਂ, ਚੌਦਾਂ ਨੂੰ ਆ ਸਕਦਾ ਜਾਂ ਪੰਦਰਾਂ ਦੇ ਲਾਗੇ ਛਾਗੇ, ਜਿਹਦੇ ਵਿੱਚ ਮੀਂਹ ਦੇ ਆਸਾਰ ਵੱਡੇ ਪੱਧਰ 'ਤੇ ਨਹੀਂ ਹੋਣਗੇ। ਹਲਕੀ ਕਣੀਆਂ ਡਿੱਗ ਜਾਣੇ ਤੋਂ ਆਪਾਂ ਇਨਕਾਰ ਨਹੀਂ ਕਰਦੇ। ਜਿਹੜੀ ਉਸ ਤੋਂ ਇਲਾਵਾ ਠੰਡ ਜਿਹੜੀ ਆ ਉਹ ਨਿਰੰਤਰ ਜਾਰੀ ਰਹੇਗੀ। ਆਉਂਦੇ ਦਿਨਾਂ ਦੇ ਵਿੱਚ ਠੰਡੀਆਂ ਖੁਸ਼ਕ ਹਵਾਵਾਂ ਪਹਾੜਾਂ ਤੋਂ ਥੱਲੇ ਉਤਰਦੀਆਂ ਮੈਦਾਨਾਂ ਨੂੰ ਠਾਰਦੀਆਂ ਰਹਿਣਗੀਆਂ। ਪਹਾੜਾਂ ਦੇ ਵਿੱਚ ਬਰਫ਼ਬਾਰੀ ਹੋ ਰਹੀ ਹੈ, ਜਿਹਦੇ ਨਾਲ ਮੈਦਾਨਾਂ ਦੇ ਵਿੱਚ ਪਾਰਾ ਜਿਹੜਾ ਆ ਉਹ ਥੱਲੇ ਡਿੱਗ ਰਿਹਾ ਅਤੇ ਟੈਂਪਰੇਚਰ ਜਿਹੜੀ ਆ ਘੱਟ ਰਹੀ ਹੈ। ਸੋ ਠੰਡ ਜਿਹੜੀ ਆ ਜ਼ੋਰ ਫੜ ਰਹੀ ਹੈ। ਸੋ ਇਹ ਠੰਡ ਹੋਰ ਜ਼ੋਰ ਫੜੇਗੀ ਆਉਂਦੇ ਦਿਨਾਂ ਦੇ ਵਿੱਚ। ਜੇਕਰ ਆਪਾਂ ਮੀਂਹ ਵਾਲੇ ਪੱਖ ਤੋਂ ਗੱਲ ਕਰਦੇ ਹਾਂ ਤੇ ਵੀਹ ਤੋਂ ਲੈ ਕੇ ਪੱਚੀ ਦੇ ਵਿਚਕਾਰ ਇੱਕ ਸਿਸਟਮ ਆ ਰਿਹਾ, ਜਿਹੜਾ ਕਿ ਪੰਜਾਬ ਦੇ ਕਹਿ ਲਈਏ ਕਿ ਪੈਂਤੀ ਚਾਲੀ ਪਰਸੈਂਟ ਖੇਤਰਾਂ ਨੂੰ ਪ੍ਰਭਾਵਿਤ ਕਰ ਸਕਦਾ ਹਲਕੇ ਤੋਂ ਲੈ ਕੇ ਦਰਮਿਆਨੇ ਮੀਂਹ ਨਾਲ। ਇਹ ਸਿਸਟਮ ਅਠਾਰਾਂ, ਉੱਨੀ, ਵੀਹ ਨੂੰ ਵੀ ਲੱਗ ਸਕਦਾ, ਇਹ ਸਿਸਟਮ ਵੀਹ, ਇੱਕੀ, ਬਾਈ ਨੂੰ ਵੀ ਲੱਗ ਸਕਦਾ। ਇਹ ਕੁਦਰਤ ਦੇ ਹੱਥ ਵੱਸ ਹੈ, ਲੱਗ ਵੀ ਸਕਦਾ, ਘੱਟ ਵੀ ਸਕਦਾ, ਵੱਧ ਵੀ ਸਕਦਾ। ਇਹ ਅਪਡੇਟ ਅਸੀਂ ਤੁਹਾਨੂੰ ਰੈਗੂਲਰ ਦਿੰਦੇ ਰਹਾਂਗੇ ਕਿਉਂਕਿ ਹਾਲੇ ਇਹ ਸਿਸਟਮ ਦੂਰ ਹੈ, ਕਿਉਂਕਿ ਇਹ ਵੈਦਰ ਜੋ ਹੁੰਦਾ, ਜਿਹੜਾ ਮੌਸਮ ਦੀ ਜੋ ਭਵਿੱਖਬਾਣੀ ਹੁੰਦੀ ਹੈ, ਇਹ ਬਿਲਕੁਲ ਕਦੇ ਵੀ ਐਗਜ਼ੈਕਟ ਨਹੀਂ ਜਾਂਦੀ। ਇਹਦੇ ਵਿੱਚ ਘਟਾਅ ਉਤਾਰ ਚੜ੍ਹਾਅ ਆਉਂਦੇ ਰਹਿੰਦੇ ਨੇ, ਪਲ ਪਲ ਦੇ ਵਿੱਚ ਮੌਸਮ ਬਦਲਦਾ ਹੁੰਦਾ। ਇਸ ਲਈ ਇਹਦੀ ਅਪਡੇਟ ਅਸੀਂ ਤੁਹਾਨੂੰ ਰੈਗੂਲਰ ਦਿੰਦੇ ਰਹਾਂਗੇ। ਫਿਲਹਾਲ ਅਨੁਮਾਨਾਂ ਦੇ ਮੁਤਾਬਕ ਇਹ ਸਿਸਟਮ ਵੀਹ ਤੋਂ ਲੈ ਕੇ ਅਠਾਰਾਂ ਤੋਂ ਲੈ ਕੇ ਵੀਹ, ਬਾਈ, ਤੇਈ ਦੇ ਵਿਚਕਾਰ ਲੱਗ ਸਕਦਾ ਹੈ, ਜਿਹੜਾ ਕਿ ਪੰਜਾਬ ਨੂੰ ਸੁੱਕੀ ਠੰਡ ਤੋਂ ਰਾਹਤ ਦਵਾ ਸਕਦਾ ਹੈ। ਸੋ ਨਾਲ ਲੱਗਦੇ ਖੇਤਰਾਂ ਦੇ ਵਿੱਚ ਵੀ ਮੀਂਹ ਦੇ ਆਸਾਰ ਹੋਣਗੇ। ਪਹਾੜਾਂ ਦੇ ਵਿੱਚ ਜਿਹੜੀ ਉੱਪਰਲੇ ਪੱਧਰ 'ਤੇ ਬਰਫ਼ਬਾਰੀ, ਹੇਠਲੇ ਭਾਗਾਂ ਦੇ ਵਿੱਚ ਕੁਝ ਥਾਵਾਂ 'ਤੇ ਭਾਰੀ ਮੀਂਹ ਦੇ ਆਸਾਰ ਪਹਾੜਾਂ ਦੇ ਵਿੱਚ ਬਣ ਸਕਦੇ ਨੇ। ਮੈਦਾਨਾਂ ਦੇ ਲਈ ਭਾਰੀ ਤਾਂ ਨਹੀਂ, ਪਰ ਕੁਝ ਖੇਤਰਾਂ ਦੇ ਵਿੱਚ ਦਰਮਿਆਨੇ ਮੀਂਹ ਦੇ ਆਸਾਰ ਜ਼ਰੂਰ ਬਣਦੇ ਜਾਪ ਰਹੇ ਨੇ। ਇਸ ਤੋਂ ਇਲਾਵਾ ਜੇਕਰ ਆਪਾਂ ਗੱਲ ਕਰੀਏ ਆਉਂਦੇ ਦਿਨਾਂ ਦੇ ਲਈ ਜੋ ਤਾਜ਼ਾ ਅਲਰਟ ਜਾਰੀ ਕੀਤੇ ਗਏ ਨੇ ਭਾਰਤੀ ਮੌਸਮ ਵਿਭਾਗ ਵੱਲੋਂ, ਤੇ ਸਕਰੀਨ ਦੇ ਉੱਤੇ ਵੀ ਦੇਖ ਸਕਦੇ ਹਾਂ, ਪੰਜਾਬ ਦੇ ਲਈ ਵਾਰਨਿੰਗ ਹੈ, ਨੌਂ ਦਸੰਬਰ ਦੀ ਤਰੀਕ ਪਈ ਹੋਈ ਹੈ। ਨੌਂ, ਦਸ, ਗਿਆਰਾਂ ਅਗਲੇ ਬਹੱਤਰ ਘੰਟਿਆਂ ਦੇ ਲਈ ਯੈਲੋ ਅਲਰਟ ਜਾਰੀ ਕੀਤੇ ਜਾ ਚੁੱਕੇ ਨੇ ਕੋਲਡ ਵੇਵ ਨੂੰ ਲੈ ਕੇ, ਯਾਨੀ ਕਿ ਸੀਤ ਲਹਿਰ ਚੱਲਣ ਦੇ ਆਸਾਰ ਨੇ, ਕੋਲਡ ਵੇਵ ਚੱਲਦੇ ਰਹਿਣ ਦੇ ਆਸਾਰ ਨੇ। ਇਸ ਲਈ ਆਉਂਦੇ ਤਿੰਨ ਚਾਰ ਦਿਨਾਂ ਤੱਕ ਪੰਜਾਬ ਦੇ ਕਹਿ ਲਈਏ ਕਿ ਲਗਭਗ ਪੱਛਮੀ ਜ਼ਿਲ੍ਹੇ ਅਲਰਟ 'ਤੇ ਨੇ। ਬਠਿੰਡਾ, ਫਾਜ਼ਿਲਕਾ, ਸ੍ਰੀ ਮੁਕਤਸਰ ਸਾਹਿਬ, ਫਿਰੋਜ਼ਪੁਰ, ਅਬੋਹਰ, ਸ੍ਰੀ ਮੁਕਤਸਰ ਸਾਹਿਬ, ਬਠਿੰਡਾ, ਇੱਧਰ ਆ ਜੀ ਆਪਾਂ ਸ੍ਰੀ ਅੰਮ੍ਰਿਤਸਰ ਸਾਹਿਬ, ਤਰਨਤਾਰਨ ਸਾਹਿਬ, ਗੁਰਦਾਸਪੁਰ, ਪਠਾਨਕੋਟ, ਜਲੰਧਰ, ਕਪੂਰਥਲਾ, ਇਹਨਾਂ ਖੇਤਰਾਂ ਦੇ ਵਿੱਚ ਜਿਹੜੇ ਸੀਤ ਲਹਿਰ ਚੱਲਣ ਦੇ ਆਸਾਰ ਹੋਣਗੇ। ਸੋ ਇਹ ਖੇਤਰ ਆਪਣਾ ਜਿਹੜੇ ਖੇਤਰ ਦੇ ਲੋਕ ਨੇ ਉਹ ਆਪਣਾ ਵਿਸ਼ੇਸ਼ ਤੌਰ 'ਤੇ ਧਿਆਨ ਰੱਖਣ, ਠੰਡ ਤੋਂ ਆਪਣਾ ਬਚਾਅ ਰੱਖੋ ਜੀ। ਅਤੇ ਦੂਜੇ ਪਾਸੇ ਏਅਰ ਕੁਆਲਿਟੀ ਤੋਂ ਵੀ ਕੋਈ ਰਾਹਤ ਨਹੀਂ ਹੈ, ਹਵਾ ਪ੍ਰਦੂਸ਼ਣ ਉਸੇ ਤਰ੍ਹਾਂ ਕਾਇਮ ਹੈ। ਦੋ ਸੌ ਦੇ ਆਸ-ਪਾਸ ਏਅਰ ਕੁਆਲਿਟੀ ਪੰਜਾਬ ਦੀ ਚੱਲਦੀ ਹੋਈ ਹੈ, ਚਾਰ ਸੌ ਦੇ ਆਸ-ਪਾਸ ਏਅਰ ਕੁਆਲਿਟੀ ਜਿਹੜੀ ਖਰਾਬ ਲੈਵਲ 'ਤੇ ਦਿੱਲੀ ਦਿੱਲੀ 'ਤੇ ਅਤੇ ਆਸ-ਪਾਸ ਦੀ ਚੱਲਦੀ ਹੋਈ ਹੈ। ਸੋ ਇਸ ਲਈ ਆਪਣਾ ਬਚਾਅ ਰੱਖਣਾ। ਧੰਨਵਾਦ।